ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਰਿੰਕੂ ਜੀ ਆ ਜਾਓ। ਬਾਬੂ ਜੀ, ਜਿਹੜੇ ਪਿੱਛੇ ਖੜੇ ਨੇ, ਬਸ ਪੰਜ ਸੱਤ ਮਿੰਟ ਲਈ ਬੈਠ ਜਾਣ।
ਰਮੇਸ਼।
ਆ ਲੈਣ ਦਿਓ, ਅੱਗੇ ਆ ਲੈਣ ਦਿਓ ਜੀ।
ਉਹ ਗੁਲਾਬ, ਤੇਰਾ ਹਾਰ ਕਿੱਥੇ ਆ? ਉਹ ਗੁਲਾਬ।
ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਕਮਲ ਹੈ। ਤੁਹਾਨੂੰ ਬੁਲਾਉਣ ਲੱਗੇ, ਬੁਲਾਉਣ ਲੱਗੇ, ਬੁਲਾਉਣ ਲੱਗੇ, ਬੁਲਾਉਣ ਲੱਗੇ। ਸੋ ਤੁਹਾਨੂੰ ਕਾਫੀ ਦੇਰ ਹੋ ਗਈ ਹੈ ਰਿੰਕੂ ਜੀ ਦਾ ਇੰਤਜ਼ਾਰ ਕਰਦੇ ਹੋਏ। ਮੈਂ ਇਹਨਾਂ ਦੇ ਦਰਮਿਆਨ ਨਾ ਰੁਕਦਾ ਹੋਇਆ, ਮੈਂ ਮੱਕੜ ਸਾਹਿਬ, ਦੋ ਮਿੰਟ ਲਈ ਮੱਕੜ ਸਾਹਿਬ ਨੂੰ ਕਹਾਂਗਾ ਬੋਲ ਕੇ ਤੇ ਰਿੰਕੂ ਜੀ ਨੂੰ ਬੁਲਾ।
ਪ੍ਰਧਾਨ ਮੰਤਰੀ ਬਣਾਉਣ ਜਾ ਰਹੇ। ਦਸ ਸਾਲਾਂ ਦੇ ਵਿੱਚ ਸਾਡੇ ਦੇਸ਼ ਨੇ ਉਹ ਜਗ੍ਹਾ ਹਾਸਲ ਕੀਤੀ ਜਿਹਦੇ ਵਿੱਚ ਸਾਰੇ ਲੋਕਾਂ ਨੂੰ ਬੜਾ ਵੱਡਾ ਮਾਣ ਆ, ਤੇ ਲੋਕ ਅੱਜ ਦੇਖਦੇ ਨੇ ਕਿ ਕਿਸ ਵੇਲੇ ਵੋਟਾਂ ਦਾ ਰਿਜ਼ਲਟ ਆਵੇ ਦੇ ਵਿੱਚ ਜਿਹਦੇ ਵਿੱਚ ਜਲੰਧਰ ਪਾਰਲੀਮੈਂਟ ਦੀ ਸੀਟ ਦੇ ਵਿੱਚ ਸ੍ਰੀ ਸੁਸ਼ੀਲ ਕੁਮਾਰ ਰਿੰਕੂ ਜੀ ਜੇਤੂ ਹੋਣ, ਕਿਉਂਕਿ ਵੋਟ ਮੋਦੀ ਸਾਹਿਬ ਨੂੰ ਪੈਣੀ ਹੈ, ਇਹ ਵੋਟ ਕਮਲ ਦੇ ਫੁੱਲ ਤੇ ਪੈਣੀ ਹੈ। ਇਹ ਜਿਹੜੀ ਵੋਟ ਹੈ, ਇਹਨੇ ਦੇਸ਼ ਨੂੰ ਬੜੀਆਂ ਉਚਾਈਆਂ ਤੇ ਲੈ ਕੇ ਜਾਣਾ। ਬਹੁਤ ਵੱਡੇ ਐਕਸਪੀਰੀਅੰਸ ਵਾਲੇ ਨੇਤਾ ਸਾਰੇ ਦੇਸ਼ ਵਿੱਚੋਂ ਜਿਹੜੇ ਸਾਡੀ ਪਾਰਟੀ ਚ ਆਏ ਨੇ। ਆ ਮੈਂ ਸਕਰੀਨ ਦੇਖ ਰਿਹਾ ਸੀ, ਜੇ ਹੜ੍ਹ ਆਇਆ, ਗੋਲਡ ਵੇਚਣ ਵਾਲਾ ਦੇਖਦੇ ਆ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚਾਰ ਸੌ ਤੋਂ ਵੱਧ ਸੀਟਾਂ ਲੈ ਕੇ ਜਾ ਰਹੇ ਨੇ। ਸਾਰੇ ਦੇਸ਼ ਨੇ ਇਸ ਗੱਲ ਦਾ ਨਾਅਰਾ ਲਾਇਆ। ਅੱਜ ਜਿੰਨਾ ਵੱਡਾ ਪਰਿਵਰਤਨ ਇੱਥੇ ਆਇਆ ਹੈ, ਸਮਾਰਟ ਸਿਟੀ ਦਾ ਪੈਸਾ ਮੋਦੀ ਸਾਹਿਬ ਨੇ ਦਿੱਤਾ, ਉਹਦਾ ਪਰਿਵਰਤਨ ਆਇਆ। ਇੱਥੋਂ ਵਾਲਿਆਂ ਨੇ ਤੇ ਬੱਸ ਹੀ ਕਰਾਤੀ, ਜਿਨ੍ਹਾਂ ਨੂੰ ਪਿਛਲੀ ਵਾਰੀ ਅਸੀਂ ਜਿਤਾਇਆ, ਜਿਨ੍ਹਾਂ ਨੂੰ ਆਮ ਪਾਰਟੀ ਵਾਲੇ ਕਹਿੰਦੇ ਨੇ। ਤੇ ਆਮ ਪਾਰਟੀ ਦੇ ਹਰ ਬਿਜ਼ਨਸਮੈਨ ਨੂੰ, ਹਰ ਸ਼ਹਿਰੀ ਨੂੰ, ਹਰ ਗਰੀਬ ਨੂੰ ਤੰਗ ਕਰਕੇ ਰੱਖ ਦਿੱਤਾ। ਪਹਿਲਾਂ ਦੂਸਰੀਆਂ ਪਾਰਟੀਆਂ ਨੇ ਲੁੱਟਿਆ, ਹੁਣ ਤੁਹਾਡੇ ਕੋਲ ਇੱਕੋ ਪਾਰਟੀ ਏ, ਭਾਰਤੀ ਜਨਤਾ ਪਾਰਟੀ। ਵੋਟ ਹੀ ਖਰਾਬ ਹੋ ਜਾਏ, ਵੋਟ ਖਰਾਬ ਹੋ ਜਾਂਦੀ ਏ ਜਦੋਂ ਅਸੀਂ ਕਿਸੇ ਚੰਗੇ ਕੈਂਡੀਡੇਟ ਨੂੰ ਵੋਟ ਨਹੀਂ।
ਉਹਨਾਂ ਦੇ ਨਾਲ ਸੁਸ਼ੀਲ ਸ਼ਰਮਾ ਜੀ, ਇਸ ਬੈਠਕ ਦਾ ਆਯੋਜਨ ਕਰਨ ਵਾਲੇ ਮੇਰੇ ਵੀਰ ਰਮੇਸ਼ ਲਖਨਪਾਲ ਜੀ, ਰਜੀਵ ਦੁੱਗਲ ਜੀ, ਸਾਡੇ ਇਸ ਕਲੋਨੀ ਦੇ ਪ੍ਰਧਾਨ ਸਾਡੇ ਸਤਿਕਾਰਯੋਗ ਰਜੇਸ਼ ਬਜਾਜ ਜੀ, ਦਿਨੇਸ਼ ਕਮਲ ਜੀ, ਮੇਰੇ ਵੀਰ ਅਸ਼ੋਕ ਜੈਸੀ ਜੀ, ਸਾਡੇ ਪੀ ਐਸ ਵਾਲੀਆ ਸਾਹਿਬ, ਆਹਲੂਵਾਲੀਆ ਸਾਹਿਬ, ਅਮਿਤ ਘਈ ਸਾਹਿਬ, ਆਰ ਕੇ ਜੀ, ਰਜੇਸ਼ ਮੱਲਨ ਜੀ, ਮੇਰੇ ਵੀਰ ਵਰਮਾ ਜੀ, ਕ੍ਰਿਸ਼ਨ ਲਾਲ ਸ਼ਰਮਾ ਜੀ, ਹਰਪ੍ਰੀਤ ਸ਼ਰਮਾ ਜੀ ਔਰ ਸਾਡੇ ਦਰਜਾ ਬਦਰਜਾ ਸਾਰੇ ਸਾਥੀ ਜਿੰਨੇ ਇੱਥੇ ਪਹੁੰਚੇ ਆ, ਸ਼ੰਕਰ ਜੀ ਮੇਰਾ ਛੋਟਾ ਵੀਰ ਹੈ। ਅੱਜ ਤੁਹਾਡੇ ਏਰੀਏ ਦੇ ਵਿੱਚ ਅਸੀਂ ਜਿਹੜਾ ਤੁਹਾਡੇ ਕੋਲ ਬੇਨਤੀ ਕਰਨ ਦੇ ਲਈ ਆਏ ਆ ਕਿ ਵੱਧ ਤੋਂ ਵੱਧ ਵੋਟ ਹੈ ਜਿਹੜੀ ਮੋਦੀ ਸਾਹਿਬ ਨੂੰ ਪਾਣੀ ਹੈ, ਔਰ ਕਿਉਂ ਪਾਣੀ ਹੈ ਉਹਦੇ ਬਾਰੇ ਵੀ ਦੋ ਤਿੰਨ ਵਿਚਾਰ ਵਟਾਂਦਰੇ ਕਰਾਂਗਾ। ਮੋਦੀ ਸਾਹਿਬ ਉਹ ਪ੍ਰਧਾਨ ਮੰਤਰੀ ਹੈ ਜਿਨ੍ਹਾਂ ਦੇ ਦਸ ਸਾਲ ਦੇ ਕਾਰਜਕਾਲ ਦੌਰਾਨ ਇੱਕ ਵੀ ਕਿਸੇ ਮੰਤਰੀ ਵੱਲੋਂ ਕੋਈ ਘੁਟਾਲਾ, ਕੋਈ ਘਪਲਾ, ਕੋਈ ਗਬਨ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਜਿਹੜੀ ਆਵਾਜ਼ ਹੈ ਅਸੀਂ ਨਹੀਂ ਸੁਣੀ। ਅਦਰਵਾਈਜ਼ ਸਾਡੇ ਲੋਕਾਂ ਦੇ ਕੰਨ ਪੱਕ ਗਏ ਸੀ ਸੁਣ ਸੁਣ ਕੇ ਕਿ ਇੰਨੇ ਹਜ਼ਾਰ ਦਾ ਘੁਟਾਲਾ, ਇੰਨੇ ਕਰੋੜ ਦਾ, ਇੰਨੇ ਲੱਖਾਂ ਕਰੋੜ ਦੇ ਜਿਹੜੇ ਘੁਟਾਲੇ ਪਿਛਲੇ ਸਮੇਂ 'ਚ ਹੋਏ, ਬਹੁਤ ਸਾਰੇ ਮੰਤਰੀ ਜੇਲ੍ਹਾਂ 'ਚ ਵੀ ਗਏ। ਤਾਂ ਮੈਂ ਸਮਝਦਾ ਕਿ ਇਹੋ ਜਿਹਾ ਕੰਟਰੋਲ ਜਿਹੜਾ ਮੋਦੀ ਸਾਹਿਬ ਨੇ ਰੱਖਿਆ, ਔਰ ਜਿਹੜੀ ਗੱਲ ਉਹ ਕਹਿੰਦੇ ਸੀ ਕਿ ਨਾ ਖਾਊਂਗਾ ਨਾ ਖਾਣੇ ਦੂੰਗਾ, ਉਸ ਗੱਲ ਦੇ ਉੱਤੇ ਉਹ ਅਟਲ ਰਹੇ ਔਰ ਅੱਜ ਵਧੀਆ ਪ੍ਰਸ਼ਾਸਨ ਹੈ ਜਿਹੜਾ ਪੂਰੇ ਦੇਸ਼ ਨੂੰ ਦੇ ਰਹੇ, ਔਰ ਵਧੀਆ ਪ੍ਰਸ਼ਾਸਨ ਕਰਕੇ, ਵਧੀਆ ਵਿਦੇਸ਼ ਨੀਤੀ ਕਰਕੇ ਅੱਜ ਸਾਡਾ ਭਾਰਤ ਦਾ ਜਿਹੜਾ ਅੱਗੇ ਵੱਧ ਰਿਹਾ। ਔਰ ਮੇਰਾ ਖਿਆਲ ਹੈ ਕਿ ਉਹ ਦਿਨ ਦੂਰ ਨਹੀਂ ਜਿਸ ਦਿਨ ਮੋਦੀ ਸਾਹਿਬ ਨੇ ਦੁਬਾਰਾ ਪ੍ਰਧਾਨ ਮੰਤਰੀ, ਉਹ ਵਿਸ਼ਵ ਗੁਰੂ ਬਣਨ ਵਾਲੀ ਜਿਹੜੀ ਲਾਈਨ ਹੈ, ਉਸ ਲਾਈਨ ਤੇ ਉਹਦੇ ਕਦਮ ਹੈ ਜਿਹੜੇ ਅੱਗੇ ਵਧ ਰਹੇ ਔਰ ਬਹੁਤ ਜਲਦ, ਕਿਉਂਕਿ ਅੱਜ ਪੂਰੇ ਵਿਸ਼ਵ ਦੇ ਵਿੱਚ ਮੋਦੀ ਸਾਹਿਬ ਤੋਂ ਸੀਨੀਅਰ, ਸਿਆਣਾ, ਐਕਸਪੀਰੀਅੰਸ ਲੀਡਰ ਔਰ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਇਲੈਕਟਿਡ ਲੀਡਰ ਕੋਈ ਵੀ ਨਹੀਂ ਹੈ।
ਤਿੰਨ ਵਾਰ ਮੁੱਖ ਮੰਤਰੀ ਰਹੇ ਜਾਣ ਤੋਂ ਬਾਅਦ ਉਹਨਾਂ ਨੇ ਵੱਖ-ਵੱਖ ਪੋਸਟਾਂ ਤੇ ਰਹਿ ਕੇ ਦੇਸ਼ ਦੀ ਸੇਵਾ ਕੀਤੀ ਹੈ, ਲੋਕਾਂ ਦੀ ਸੇਵਾ ਕੀਤੀ ਹੈ। ਅੱਜ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਰੇ ਵਿਸ਼ਵ ਦੇ ਜਿਹੜੇ ਲੀਡਰ ਹੈ, ਅੱਜ ਮੋਦੀ ਸਾਹਿਬ ਤੋਂ ਸਲਾਹ ਲੈਂਦੇ ਆ, ਉਹਨਾਂ ਦੀਆਂ ਗੱਲਾਂ ਦੇ ਉੱਤੇ ਗੌਰ ਕਰਦੇ ਆ। ਔਰ ਮੋਦੀ ਸਾਹਿਬ ਦੇ ਕਹਿਣ ਦੇ ਉੱਤੇ ਹੀ ਜਿਹੜੀ ਰਸ਼ੀਆ ਦੀ ਔਰ ਯੂਕਰੇਨ ਦੀ ਜਿਹੜੀ ਲੜਾਈ ਚੱਲ ਰਹੀ ਸੀ, ਅੱਜ ਉਹਨਾਂ ਦੇ ਕਹਿਣ ਦੇ ਉੱਤੇ ਹੀ ਉਹ ਲੜਾਈ ਜਿਹੜੀ ਹੈ, ਉਹਦੇ ਉੱਤੇ ਵਿਰਾਮ ਲੱਗਾ। ਇਹ ਮੋਦੀ ਸਾਹਿਬ ਹੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਵਰਲਡ ਦੀਆਂ ਜਿਹੜੀਆਂ ਦੋ ਸੁਪਰ ਪਾਵਰ ਹੈ, ਇੱਕ ਪਾਸੇ ਸਟੇਟਸ ਹੈ, ਇਹ ਬੜਾ ਉੱਚਾ ਹੈ। ਉਹ ਪਾਵਰ ਦੀ ਲੋੜ ਹੈ, VOTING ਦੀ ਲੋੜ ਹੈ।